ਜੈ ਮਸਤਾਂ ਦੀ, ਜੈ ਸਾਈਆਂ ਦੀ। ਕਹਿੰਦਾ ਪੜ੍ਹ ਪੜ੍ਹ ਆਲਮ ਫਾਜ਼ਲ ਹੋਇਆ, ਕਦੇ ਮਨ ਆਪਣੇ ਨੂੰ ਪੜ੍ਹਿਆ ਹੀ ਨਹੀਂ। ਭੱਜ ਭੱਜ ਵੜਦਾ ਮੰਦਰ ਮਸੀਤੇ, ਕਦੇ ਮਨ ਆਪਣੇ ਵਿੱਚ ਵੜਿਆ ਹੀ ਨਹੀਂ। ਬੁੱਲੇ ਸ਼ਾਹ ਉੜਦੀਆਂ ਅਸਮਾਨੋਂ ਫੜਦਾ, ਜਿਹੜਾ ਘਰ ਬੈਠਾ ਉਹਨੂੰ ਫੜਿਆ ਹੀ ਨਹੀਂ। ਕਹਿੰਦਾ ਮੰਦਰ ਢਾਹ ਦੇ, ਮਸਜਿਦ ਢਾਹ ਦੇ, ਮੰਦਰ ਢਾਹ ਦੇ, ਮਸਜਿਦ ਢਾਹ ਦੇ, ਢਾਹ ਦੇ ਜੋ ਕੁਝ ਢਹਿੰਦਾ, ਇੱਕ ਨਾ ਢਾਵੇਂ ਦਿਲ ਬੰਦੇ ਦਾ, ਇੱਕ ਨਾ ਢਾਵੇਂ ਦਿਲ ਬੰਦੇ ਦਾ, ਜਿਸ ਵਿੱਚ ਉਹ ਰੱਬ ਹੈ ਰਹਿੰਦਾ, ਜਿਸ ਵਿੱਚ ਉਹ ਰੱਬ ਹੈ ਰਹਿੰਦਾ। ਜੈ ਦਾਤਾ ਸਰਕਾਰ, ਜੈ ਮਸਤਾਂ ਦੀ।